ਪਿੰਡ ਚੋਂ ਧੱਕੇ ਨਾਲ ਗਾਹਾਂ ਦੇ ਅੱਗੇ ਨੂੰ।
ਪਹਿਲਾਂ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ।
ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਤੇ ਫਿਰ ਸ਼ਰੀਕੀ ਤਾਂ
ਮੇਰੀ ਗੱਲ ਸੁਣ,
ਕਿੱਥੇ ਹੈ, ਕਿੱਥੇ ਹੈ ਸਰੀਕ
ਹੀ ਆਇਆ,
ਮੇਰੀ ਗੱਲ
ਦੱਸ?
ਤਾਂ ਹੀ ਆਇਆ ਇੱਥੇ ਧੱਕੇ ਨਾਲ, ਜੇ ਸ਼ਰੀਕੀ ਸੀਗਾ।
ਗੱਲ ਗੱਲ ਤਾਂ ਸੁਣੋ। ਉਹ ਧੱਕੇ ਨਾਲ ਨਹੀਂ, ਪਤਾ ਕੀ ਹੈ, ਥੋੜੀ ਜਿਹੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣਨਾ, ਮੈਂ ਮੈਂ ਤੈਨੂੰ ਫੇਰ ਗੱਲ ਜਮਾ ਰਹੂੰਗਾ ਮੈਂ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਏ ਤੂੰ ਕਮਰੇ? ਇਹਦੇ ਪਰਦਾ ਪਾਉਣਾ ਕਿ ਤੁਸੀਂ ਯਾਰ ਉਹ ਸਟੇਡੀਅਮ ਦੇ
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ।
ਇੱਕ ਮਿੰਟ,
ਪਤਾ ਅੱਗੇ ਪਰਦਾ ਤੁਸੀਂ ਇਹ
ਉਹ ਤਾਂ ਤੂੰ ਨਹੀਂ ਪੱਥਰ
ਇੱਕ ਮਿੰਟ,
ਤੁਹਾਡੇ
ਰੱਖ ਗਿਆ,
ਇੱਕ ਇੱਕ
ਨੇ ਯਾਰ। ਇਹ
ਦੱਸ ਉਹ
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ,
ਕੀ ਬਣਾਇਆ ਦੱਸ।
ਤੂੰ ਇਹ ਤਾਂ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬ- ਜੇ ਬਣਾਇਆ ਤੇ ਤਾਂ ਹੀ ਤਾਂ ਆਇਆ। ਜੇ ਬਣਾਇਆ,
ਇੰਨੀ ਕਾਤ ਹੈ ਨਹੀਂ ਸੁਖਵੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ।
ਇੱਕ ਇੱਕ ਮਿੰਟ,
ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ।
ਇੱਕ
ਅੱਜ ਅੱਜ ਆਹ ਤੂੰ ਤੂੰ ਚੋਰੋਂ ਆਇਆ, ਜੇ ਸੈਂਦ ਪਾਉਂਦਾ ਨਾ ਸਵਾਦ ਫੇਰ ਸੀਗਾ ਯਾਰ, ਸਵਾਦ ਸੀ।
ਚੋਰੀਆਂ ਚੋਰੀਆਂ
ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ ਆਇਆ।
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ,
ਵੋਟਾਂ ਤੈਨੂੰ ਪਾਉਂਦਾ ਵੀ ਨਹੀਂ,
ਸਕੂਲ ਨੂੰ
ਤੂੰ ਟਰਾਲੀ ਚੋਰ
ਵੋਟ ਤੈਨੂੰ
ਕਮਰੇ ਦੇ ਕੇ ਚੱਲੇ ਆ,
ਉਹ ਤੂੰ ਕੀ ਦਿੱਤਾ?
ਪੈਂਦੀ ਵੀ ਨਹੀਂ, ਵੋਟ ਤੈਨੂੰ ਪੈਂਦੀ
ਬਣਾ ਕੇ ਚੱਲੇ ਆ, ਕਮਰੇ ਬਣਾ ਕੇ ਗਿਆ।
ਬਿਲਕੁਲ ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ ਤੂੰ, ਪੋਚਾ ਮੋੜਨਾ ਯਾਰ,
ਇਹ ਥੋੜੀ ਗੱਲ ਹੈ ਕੋਈ? ਕਮਾਲ ਹੋ ਗਈ
ਕੁਛ ਨਹੀਂ ਦਿੱਤਾ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ, ਮੇਰੀ ਗੱਲ
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ,
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ, ਕੀ ਕਰ
ਕੀ ਕਰਿਆ
ਕਿਉਂ ਨਹੀਂ ਕਰਿਆ?
ਸਰਕਾਰ?
ਓਏ?
ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ।
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ ਤੁਹਾਡੇ।